ਤੇ ਆਖੋ ਪੈਰ ਊਂ ਰੱਖੀ ਬੈਠਾ। ਇੱਧਰ ਇੱਧਰ ਆ, ਭੱਜ ਕੇ ਭੱਜ ਕੇ, ਜਲਦੀ ਜਲਦੀ ਜਲਦੀ।
ਆਹ ਦੇਖੋ, ਆਹ ਦੇਖੋ,
ਆ ਦੇਖੋ, ਆ ਦੇਖੋ ਬਾਈ, ਆਹ ਦੇਖੀ ਮਟੀਰੀਅਲ ਦੇਖੋ, ਕਰੋ ਚੈੱਕ। ਬਾਈ ਉੱਪਰ ਖੜਾ ਕੇ ਦੇ।
ਇਹ ਬਹੁਤ ਆ ਤੁਹਾਡੇ 'ਚ ਜ਼ੋਰ ਆ, ਉਹਨੇ ਜ਼ੋਰ ਨੂੰ ਬਾਰੀ ਬੰਦ ਕਰ।
ਹਾਂਜੀ, ਤੁਹਾਡੇ ਦੀ ਸਭ ਤੋਂ ਸਸਤੀ ਸਸਤੀ safest ਲਗਜ਼ਰੀ
ਸਭ ਤੋਂ ਸਭ ਤੋਂ ਸਸਤੀ, ਜਿੰਨੀਆਂ ਵੀ ਹੁਣ ਤੱਕ ਗੱਡੀਆਂ ਆ ਰਹੀਆਂ, ਸਭ ਤੋਂ safest, ਸਭ ਸਸਤੀ, ਪਲੱਸ ਇਹਦੀ ਐਵਰੇਜ ਸਭ ਤੋਂ ਬੈਸਟ ਹੈਗੀ ਆ। ਬੇਸ ਮਾਡਲ ਦਾ ਸੱਤ ਲੱਖ ਨੱਬੇ ਹਜ਼ਾਰ ਰੁਪਇਆ ਹੈਗਾ ਗਾ।
ਸੱਤ ਲੱਖ ਨੱਬੇ ਹਜ਼ਾਰ ਤੋਂ ਸ਼ੁਰੂ ਜੀ।
ਹਾਂਜੀ ਹਾਂ ਹੈਗਾ। ਜਿਹੜਾ ਇਹਦਾ ਕੂਲੈਂਟ ਆਉਂਦਾ ਤੇ ਗੇਅਰ ਆਇਲ ਆਉਂਦਾ, ਉਹ ਚੇਂਜ ਕਰਨ ਦੀ ਲੋੜ ਨਹੀਂ।
ਜੀ ਓਕੇ।
ਸਾਡਾ ਇਹ ਨਹੀਂ ਹੈਗਾ ਮਤਲਬ ਕਿ ਵੀਹ ਤੇ ਚੇਂਜ, ਲਾਈਫ ਟਾਈਮ।
ਕਿੰਨੇ ਟਾਈਮ ਤੱਕ ਮਤਲਬ ਗੇਅਰ ਆਇਲ
ਜਿਹੜਾ ਇਹ ਇੰਜਨ ਆ, ਇਹਦੀ ਚਾਰ ਸਾਲ ਦੀ ਇੱਕ ਲੱਖ ਕਿਲੋਮੀਟਰ ਤੱਕ ਵਾਰੰਟੀ ਹੈ।
ਚਾਰ ਸਾਲ ਦੀ ਇੱਕ ਲੱਖ ਭਾਦੀ ਇੱਕ ਲੱਖ ਕਿਲੋਮੀਟਰ।
ਇੱਕ ਲੱਖ ਕਿਲੋਮੀਟਰ ਜਿਹੜਾ ਵੀ ਚੀਜ਼ ਪਹਿਲਾਂ ਹੋ ਜਾਏ, ਤੁਹਾਡੀ ਵਾਰੰਟੀ ਖਤਮ। ਨਾਰਮਲ ਗੱਡੀਆਂ ਦੇ ਵਿੱਚ ਕੀ ਹੁੰਦਾ, ਇਹ ਹਾਰਡ ਬੰਪਰ ਹੁੰਦੇ ਆ, ਜਿਵੇਂ ਆਪਾਂ ਇੱਥੋਂ ਟੱਚ ਕਰਕੇ ਦੇਖਿਆ ਇੱਥੋਂ, ਠੀਕ ਹੈ, ਇਹ ਵਿੱਚ ਨੂੰ ਨਾ ਵਿੱਚ ਨੂੰ ਜਾਂ ਤਾਂ ਬੈਂਡ ਹੋ ਜਾਣਗੇ, ਇਹ ਕਰੈਕ ਨਹੀਂ ਹੋਣਗੇ।
ਜੀ ਜੀ ਜੀ। ਆਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ S U V ਦੇ ਵਿੱਚ ਸੇਫ ਗੱਡੀ ਲੱਭ ਰਹੇ ਸੀਗੇ। ਹਾਂਜੀ ਮਿੱਤਰੋ, ਅੱਜ ਆਪਾਂ ਬਠਿੰਡੇ ਆਏ ਹੋਏ ਆ ਤੇ ਬਠਿੰਡਾ ਦੇ ਵਿੱਚ kylaq ਹੈ ਜਿਹੜੀ skoda ਵੱਲੋਂ ਲਾਂਚ ਕੀਤੀ ਗਈ ਆ। ਤੇ ਗੱਲ ਇੱਕ ਇਹੀ ਆ ਵੀ ਜਿਹੜੀ ਆਪਾਂ Hatchback ਗੱਡੀ ਦੇ ਰੇਟ ਦੇ ਵਿੱਚ ਤੁਹਾਨੂੰ S U V ਮਿਲ ਰਹੀ ਆ। ਰੇਟ ਵੀ ਦੱਸਾਂਗੇ, ਫੀਚਰ ਵੀ ਦੱਸਾਂਗੇ ਤੇ safest ਜਿਹੜੀ ਕਾਰ ਆ ਕਿਵੇਂ ਬਣਾਈ ਜਾਂਦੀ ਆ ਹਨਾ, ਇਹਦੀਆਂ ਜਿਹੜੀਆਂ ਕਹਿ ਲਈਏ ਵੀ ਪਿੱਲਰ ਆਪਾਂ ਕਹਿ ਲਈਏ, ਜਾਂ ਮੈਂ ਜਿਵੇਂ ਗੱਲ ਕੀਤੀ ਸੀ ਗਾਡਰਾਂ ਫਿੱਟ ਕੀਤੀਆਂ, ਤੇ ਵਾਕਈ ਇਹਦੇ ਵਿੱਚ ਗਾਡਰਾਂ ਫਿੱਟ ਕੀਤੀਆਂ ਹੋਈਆਂ। ਆਜੋ ਕਰਦੇ ਹਾਂ ਗੱਲਬਾਤ, ਸਾਰੀ ਵੀਡੀਓ ਦੀ ਜਾਣਕਾਰੀ ਦੇਵਾਂਗੇ, ਬਣੇ ਰਹੋ ਐਂਡ ਤੱਕ। ਮਿਲਾਉਣੇ ਆ ਬਾਈ ਨਾਲ ਪਹਿਲਾਂ ਕਰਨ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹੈ?
ਹੋਰ ਠੀਕ ਹੋ ਜੀ? ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਵਧੀਆ ਜੀ, ਵਧੀਆ। ਸੋਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂਜੀ ਬਿਲਕੁਲ
ਤੇ ਜਿੰਨੇ ਵੀ skoda ਦੇ ਮਤਲਬ ਕਿ ਸੱਤ ਅੱਠ ਨੌ ਲੱਖ ਰੁਪਏ ਦੇ ਵਿੱਚ ਮਤਲਬ ਕਿ ਗਾਹਕ ਹੈਗੇ ਆ, ਜਿਹੜੇ ਮਤਲਬ ਕਿ ਇਨਵੈਸਟ ਕਰਨਾ ਚਾਹੁੰਦੇ ਆ, ਉਹਨਾਂ ਲਈ ਸਭ ਤੋਂ ਬੈਸਟ ਗੱਡੀ ਲੈ ਕੇ ਆਏ।
ਜੀ। ਜੀ ਮੈਂ ਜਿਵੇਂ Hatchback ਦੇ
Hatchback ਦੇ ਰੇਟ ਦੇ ਵਿੱਚ ਦੇ ਵਿੱਚ ਤੁਹਾਨੂੰ ਕੰਪੈਕਟ S U V ਗੱਡੀ ਮਿਲ
ਬਿਲਕੁਲ, ਮੈਂ ਕਈ ਵਾਰੀ ਵੀਡੀਓ ਪਾਈਆਂ ਸੀ ਐਥਨੋਲ ਦੀਆਂ, ਜਿਵੇਂ Hatchback ਕਹਿ ਦਿੰਦੇ ਆ, ਜਿਵੇਂ ਆਪਣੇ ਗੱਡੀਆਂ ਆ ਜਾਂਦੀਆਂ, ਸਵਿਫਟ ਲਾ ਲਈਏ, ਜਿਵੇਂ ਦੂਜੀ ਆ ਜਾਂਦੀ ਆ ਆਈ ਟਵੰਟੀ ਵਗੈਰਾ, ਉਹਨੂੰ Hatchback ਕਿਹਾ ਜਾਂਦਾ।
ਆਈ ਟਵੰਟੀ। ਹਾਂਜੀ ਹਾਂਜੀ
ਉਸ ਰੇਟ ਦੇ ਵਿੱਚ ਹੀ ਆ, ਕੀਮਤ ਵੀ ਦੱਸਾਂਗੇ, ਵੀਡੀਓ 'ਚ ਬਣੇ ਰਹੋ।
ਹਾਂ ਹਾਂ ਬਈ, ਸਭ ਤੋਂ ਪਹਿਲਾਂ ਤਾਂ ਜਿਹੜੀ skoda ਗੱਡੀ ਜਾਣੀ ਜਾਂਦੀ ਆ, ਦੋ ਉਹਦੇ ਮੇਨ ਉਹ ਆ, ਠੀਕ ਹੈ, ਇੱਕ ਤਾਂ ਸੇਫਟੀ, ਸੈਕੰਡ ਟੈਕਨੋਲੋਜੀ।
ਗੱਲ ਕਰਦੇ ਆ ਬਈ ਹੜਾ ਇਹਦੇ ਵਿੱਚ ਕੀ ਕੁਛ ਇਹੋ ਜਿਹੇ ਫੀਚਰ ਪਾਏ ਐਡ ਕੀਤੇ ਹੋਰ। ਹੂੰ ਠੀਕ ਹੈ ਜੀ। ਟੈਕਨੋਲੋਜੀ ਹੂੰ
ਜਿੰਨੀਆਂ ਵੀ skoda ਦੀਆਂ ਗੱਡੀਆਂ ਆਉਂਦੀਆਂ, ਸਭ ਤੋਂ safest ਗੱਡੀਆਂ, ਠੀਕ ਹੈ, ਪੰਜ ਸਟਾਰ ਰੇਟਿੰਗ ਆ ਗਲੋਬਲ ਐਨਕੈਪ ਦੇ ਵਿੱਚ, ਚਾਈਲਡ ਸੇਫਟੀ ਵੀ ਪੰਜ ਸਟਾਰ ਹੈਗੀ ਆ, ਠੀਕ ਹੈ।
ਠੀਕ ਹੈ ਜੀ, ਬਿਲਕੁਲ ਓਕੇ ਜੀ
ਹਾਂਜੀ, ਉਸ ਤੋਂ ਬਾਅਦ ਇਹਦੇ ਵਿੱਚ ਟੈਕਨੋਲੋਜੀ, ਸਭ ਤੋਂ ਬੈਸਟ ਟੈਕਨੋਲੋਜੀ ਆਉਂਦੀ ਹੈ ਇਹਦੇ ਵਿੱਚ।
ਜੀ ਜੀ
ਇਹਦੇ ਵਿੱਚ ਜਿਹੜਾ ਹੁਣ ਇੰਜਨ ਕੰਪਨੀ ਨੇ ਪ੍ਰੋਵਾਈਡ ਕਰਵਾਇਆ ਹੈਗਾ, ਇਹਦੇ ਵਿੱਚ ਇੱਕ ਪੁਆਇੰਟ ਜ਼ੀਰੋ ਲੀਟਰ ਹਜ਼ਾਰ ਸੀਸੀ ਟਰਬੋ ਇੰਜਨ।
ਜੀ। ਹਜ਼ਾਰ ਸੀਸੀ ਟਰਬੋ ਇੰਜਨ ਆ, ਇਹ ਪੈਟਰੋਲ ਦੇ ਵਿੱਚ ਹੀ ਆਉਂਦਾ ਨਾ ਜੀ?
ਹਾਂਜੀ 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 ਪੈਟਰੋਲ ਦੇ ਵਿੱਚ, ਠੀਕ ਹੈ। ਹਾਂਜੀ, ਤੁਸੀਂ ਇਹਦਾ ਐ ਮੰਨ ਕੇ ਚਲੋ, ਜਿਹੜੀ ਇਹਦੀ B H P ਆ, ਉਹ ਇੱਕ ਸੌ ਪੰਦਰਾਂ B H P ਆ ਤੇ ਇੱਕ ਸੌ ਅਠੱਤਰ ਦਾ ਨਿਊਟਨ ਮੀਟਰ ਟਾਰਕ ਆ ਇਹਦਾ, ਠੀਕ ਹੈ।
ਹਾਂਜੀ ਜੀ। ਇੱਕ ਸੌ ਅਠੱਤਰ ਦਾ ਟਾਰਕ ਬਹੁਤ ਹੋ ਜਾਂਦਾ ਜੀ।
ਹਾਂ, ਉਹ ਤਾਂ ਬਹੁਤ ਹੋ ਜਾਂਦਾ ਵੀਰੇ। ਤੁਸੀਂ ਕਿਸੇ ਵੀ ਕਾਰ ਨਾਲ ਕੰਪੇਅਰ ਕਰੋਗੇ, ਅਦਰ ਕੰਪਨੀ ਦੇ ਵਿੱਚ ਜਿਹੜੇ ਪੰਦਰਾਂ ਸੌ ਸੀਸੀ ਦੇ ਵਿੱਚ ਪਾਵਰ ਤੇ ਟਾਰਕ ਆਉਂਦੀ ਆ, ਉਹ ਸਾਢੇ ਹਜ਼ਾਰ ਸੀਸੀ ਦੇ ਵਿੱਚ ਹੀ ਆ ਜਾਂਦੀ ਹੈ।
ਹੂੰ ਜੀ, ਇੰਨੇ ਦੇ ਵਿੱਚ ਹੀ ਆ ਜਾਂਦੀ।
ਹਾਂਜੀ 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 ਜੀ ਹਾਂਜੀ
ਕਈ ਭਰਾ ਆਖਣਗੇ ਵੀ ਹਜ਼ਾਰ ਸੀਸੀ ਦਾ ਇੰਜਨ ਆ ਵੀ ਯਾਰ ਗੱਡੀ ਦਬੂਗੀ, ਪਰ ਉਹਦੇ ਵਿੱਚੋਂ ਕੰਪਨੀ ਟਾਰਕ B H P ਦਾ ਧਿਆਨ ਰੱਖਦੀ ਆ, ਪਾਵਰ ਜਨਰੇਟ ਵੱਧ ਹੁੰਦੀ ਆ। ਤਾਂ skoda ਦੇ ਵਿੱਚ ਜਿਵੇਂ ਹੁਣ ਆਹ ਹਜ਼ਾਰ ਸੀਸੀ ਦੇ ਜੋ ਇੰਜਨ ਆ ਤੇ ਇਹਦੀ B H P torque ਆ ਵਧਾਈ ਹੋਈ ਆ, ਮਤਲਬ ਪਾਵਰਫੁਲ ਇੰਜਨ ਆ। ਇਹ ਨਹੀਂਗਾ ਵੀ ਆਪਾਂ ਜੇ ਹਜ਼ਾਰ ਸੀਸੀ ਕਹਿਤਾ ਤਾਂ ਯਾਰ ਵੀ ਇੰਜਨ ਛੋਟਾ ਹੋਊਗਾ, ਐਡੀ ਕੋਈ ਗੱਲ ਨਹੀਂ। ਬਿਲਕੁਲ
ਹਾਂ, ਕਿਉਂਕਿ ਪਾਵਰ ਤੇ ਟਾਰਕ ਇਹਦਾ ਬਹੁਤ ਵਧੀਆ ਹੈਗਾ, ਟਰਬੋ ਇਹਦੇ ਵਿੱਚ ਹੈਗਾ ਗਾ।
ਹੂੰ ਠੀਕ ਹੈ
ਜਦੋਂ ਆਪਾਂ ਡਰਾਈਵ ਕਰਕੇ ਦੇਖਦੇ ਹਾਂ, ਆਪਾਂ ਨੂੰ ਜਿਹੜਾ ਫੀਲ ਆਊਗਾ, ਉਹ ਪੰਦਰਾਂ ਸੌ ਸੀਸੀ ਤੋਂ ਵੀ ਪਲੱਸ ਵਾਲਾ ਆਊਗਾ।
ਜੀ। ਪਲੱਸ ਵਾਲਾ ਆਊਗਾ ਬਿਲਕੁਲ ਜੇ।
ਹਾਂ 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 ਇਹ ਨਹੀਂ ਹੈਗਾ ਜਿਵੇਂ ਕਸਟਮਰ ਡਰਾਈਵ ਕਰਕੇ ਦੇਖੂਗਾ ਜਾਂ ਉਹਨੂੰ ਲੈਕ ਲੱਗੂਗਾ ਜਾਂ ਕੁਝ ਇਸ ਤਰ੍ਹਾਂ ਦਾ ਲੱਗੂਗਾ।
ਹੂੰ ਹੂੰ
ਇਹਦੇ ਵਿੱਚ ਜਿਹੜਾ ਫੀਲ ਆ ਉਹ ਪੰਦਰਾਂ ਸੌ ਸੀਸੀ ਇੰਜਨ ਤੋਂ ਵੀ ਵੱਧ ਵਾਲਾ ਹੈਗਾ ਗਾ।
ਓਕੇ ਬਾਈ ਜੀ, ਆਪਾਂ ਜੇ ਗੱਲ ਕਰੀਏ ਫਰੰਟ ਦੀ ਹੈ ਨਾ kylaq ਦੀ, ਜੇ ਆਪਾਂ ਇਹਦੇ ਬੰਪਰ ਦੀ ਆ ਗਏ, ਫਰੰਟ ਗ੍ਰਿਲ ਆ ਗਈ ਹੈ ਨਾ, ਇਹਦੇ ਬਾਰੇ ਜ਼ਰੂਰ ਦੱਸੋ
ਹਾਂਜੀ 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 ਬਾਈ, ਫਰੰਟ ਜਿਹੜਾ, ਹਾਂਜੀ ਹਾਂਜੀ, ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਬਈ, ਸਭ ਤੋਂ ਪਹਿਲਾਂ ਤਾਂ ਜਿਵੇਂ ਐਲ ਈ ਡੀ ਲਾਈਟਸ ਆ ਜਾਂਦੀ ਆ, ਡੇ ਟਾਈਮ ਰਨਿੰਗ ਲਾਈਟ ਜਿਹਨੂੰ ਆਪਾਂ ਬੋਲਦੇ ਨੇ, ਜਿਹੜੇ ਜਿਵੇਂ ਅੱਜ ਕੱਲ੍ਹ ਹਰੇਕ ਗੱਡੀ ਕਾਮਨ, ਛੋਟੀ ਤੋਂ ਛੋਟੀ ਗੱਡੀ ਦੇ ਵਿੱਚ ਵੀ ਆ ਗਈ, ਜਿਹੜੀ ਡੇ ਟਾਈਮ ਵੀ ਜਿਹੜੀ ਚੱਲਦੀ ਰਹਿੰਦੀ ਹੈਗੀ ਹੈਗੀ, ਜਿਹਦੇ ਨਾਲ ਮਤਲਬ ਕਿ ਦੂਰ ਤੋਂ ਜਿਹੜੀ ਲੁੱਕ ਆ ਉਹਦੀ ਅਟਰੈਕਟਿਵ ਲੁੱਕ ਜੀ ਬਣ ਜਾਂਦੀ ਹੈਗੀ ਆ ਥੋੜ੍ਹੀ ਜਿਹੀ, ਠੀਕ ਹੈ।
ਜੀ। ਜੀ, ਕਾਮਨ, ਬਿਲਕੁਲ ਬਿਲਕੁਲ ਬਿਲਕੁਲ। ਹੂੰ, ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਥੋੜ੍ਹਾ ਜਿਹਾ ਸਟਾਈਲਿਸ਼ ਲੋਗੋ ਵੀ ਇਹਨਾਂ ਨੇ ਮਤਲਬ ਕਿ ਥੋੜ੍ਹਾ ਜਿਹਾ ਕੀਤਾ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਉਹ ਕੀਤਾ ਹੈਗਾ ਗਾ।
ਪਹਿਲਾਂ ਨਾਲੋਂ ਠੀਕ ਹੈ।
ਜਿਵੇਂ ਕੁਸ਼ਾਕ ਤੇ ਜਿਹੜੀ ਆਪਣੀ ਪਹਿਲਾਂ ਸਲਾਵੀਆ ਗੱਡੀ ਆ ਰਹੀ ਆ, ਉਹਦੇ ਨਾਲੋਂ ਥੋੜ੍ਹਾ ਡਿਫਰੈਂਸ ਹੈਗਾ ਵਿੱਚ ਹੀ ਇਹਨੂੰ ਦਿੱਤਾ ਹੈਗਾ ਥੋੜ੍ਹਾ ਜਿਹਾ।
ਓਕੇ, ਹੂੰ, ਓਕੇ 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 ਓਕੇ, ਠੀਕ ਹੈ
ਉਸ ਤੋਂ ਬਾਅਦ ਜੇ ਆਪਾਂ ਇਹਦੀ ਗ੍ਰਿਲ ਦੀ ਗੱਲ ਕਰੀਏ ਬਈ, ਠੀਕ ਹੈ, ਇਹ ਵੀ ਗ੍ਰਿਲ ਜਿਵੇਂ ਪਹਿਲਾਂ ਸਾਡੀਆਂ ਜਿੰਨੀਆਂ ਵੀ ਹੁਣ ਤੱਕ ਗੱਡੀਆਂ ਆ ਰਹੀਆਂ, ਉਹਨਾਂ ਦੀ ਗ੍ਰਿਲ ਥੋੜ੍ਹੀ ਜਿਹੀ ਜਿਵੇਂ ਬਾਹਰ ਨੂੰ ਹੈਗੀ ਆ।
ਜੀ। ਜੀ, ਬਾਹਰ ਨੂੰ ਹੈ ਜੀ।
ਹਾਂਜੀ ਹਾਂਜੀ, ਜਿੰਨੀਆਂ ਵੀ ਗੱਡੀਆਂ ਜਿਵੇਂ ਪਹਿਲਾਂ ਇਹਨਾਂ ਦੀ ਰੈਪਡ ਆਉਂਦੀ ਸੀਗੀ, ਜਾਂ ਮਤਲਬ ਕਿ ਜਿੰਨੀਆਂ ਵੀ ਪਹਿਲਾਂ ਗੱਡੀਆਂ ਕੁਸ਼ਾਕ ਆ ਰਹੀ ਆ, ਸਲਾਵੀਆ ਆ ਰਹੀ ਆ, ਹਾਂ ਹਾਂ, ਉਹਨਾਂ ਦੀ ਗ੍ਰਿਲ ਤੇ ਇਹਦਾ ਡਿਫਰੈਂਟ ਹੈਗਾ ਗਾ।
ਜੀ, ਕੁਸ਼ਾਕ ਆ ਗਈ, ਸਲਾਵੀਆ ਆ ਗਈ। ਹੂੰ, ਓਕੇ,
ਗ੍ਰਿਲ ਦਾ ਜਿਹੜਾ ਡਿਜ਼ਾਈਨ ਆ ਉਹ ਤਾਂ ਸੇਮ ਹੀ ਆ, ਬਟ ਇਹ ਵਿੱਚ ਨੂੰ ਦਿੱਤੀ ਗਈ ਹੈਗੀ ਆ ਤੇ ਇਹ ਸਾਰੀ ਗਲੋਸੀ, ਮਤਲਬ ਕਿ ਹਾਂ ਹਾਂ ਗਲੋਸੀ ਦੇ ਵਿੱਚ ਦਿੱਤੀ ਗਈ ਹੈਗੀ ਆ।
ਹੂੰ, ਲੁੱਕ ਥੋੜੀ ਜੀ ਗਲੋਸੀ, ਠੀਕ ਹੈ, ਗਲੋਸੀ ਲੁੱਕ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਵੇਂ ਤੁਸੀਂ ਗੱਲ ਕਰਦੇ safest ਕਾਰ ਆ ਹਨਾ, ਜਿਵੇਂ ਆਪਾਂ ਬੰਪਰ ਤੋਂ ਹੀ ਕਰ ਲਈ ਗੱਲ, ਆਮ ਕਈ ਵਾਰੀ ਗੱਡੀਆਂ ਦਾ ਕੀ ਹੁੰਦਾ, ਜੇ ਮਾੜਾ ਜਿਹਾ ਬੰਪਰ ਲੱਗਿਆ ਨਹੀਂ ਤਾਂ ਪੜਾਕਾ ਪੈ ਜਾਂਦਾ, ਇਹਦੇ ਵਿੱਚ ਸਕੋਡਾ ਕੀ ਦੇ ਰਹੀ ਆ?
ਹਾਂਜੀ ਹਾਂਜੀ ਹੂੰ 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 ਇਹਦੇ ਵਿੱਚ ਵੀਰੇ ਕੀ ਹੈਗਾ, ਇਹਦੇ ਜਿਹੜੇ ਬੰਪਰ ਆਉਂਦੇ ਹੈਗੇ ਆ, ਇਹ ਪੋਲੀਪ੍ਰੋਪੀਲੀਨ ਦੇ ਬੰਪਰ ਆਉਂਦੇ ਆ, ਇਹ ਹਾਰਡ ਬੰਪਰ ਨਹੀਂ ਹੁੰਦੇ।
ਹੂੰ ਜੀ
ਨਾਰਮਲ ਗੱਡੀਆਂ ਦੇ ਵਿੱਚ ਕੀ ਹੁੰਦਾ, ਇਹ ਹਾਰਡ ਬੰਪਰ ਹੁੰਦੇ ਆ।
ਜੀ
ਜਿਵੇਂ ਆਪਾਂ ਇੱਥੋਂ ਟੱਚ ਕਰਕੇ ਦੇਖਿਆ ਇੱਥੋਂ, ਠੀਕ ਹੈ, ਇਹ ਵਿੱਚ ਨੂੰ ਨਾ ਵਿੱਚ ਨੂੰ ਜਾਂ ਤਾਂ ਬੈਂਡ ਹੋ ਜਾਣਗੇ, ਇਹ ਕਰੈਕ ਨਹੀਂ ਹੋਣਗੇ।
ਜੀ ਜੀ। ਬਾਈ ਸੋਨੂੰ ਮੈਨੂੰ ਲੱਗਦਾ ਜਿਵੇਂ ਆ ਬਾਈ ਨੇ ਗੋਡੇ ਮਾਰ ਕੇ ਦਿਖਾਈ ਜਾਂਦਾ, ਮੈਨੂੰ ਲੱਗਦਾ ਅਦਰ ਕੰਪਨੀਆਂ ਡਰਦੀਆਂ ਹੋਣਗੀਆਂ ਵੀ ਯਾਰ ਕਾਹਨੂੰ ਫਟ ਨਾ ਜਾਵੇ, ਪਰ ਇਹ ਤਾਂ ਬਾਈ ਮਤਲਬ ਟਰਸਟ ਕਰਾਉਂਦੇ ਵੀ ਆਹ ਦੇਖੋ ਜੀ ਸਾਡੀ ਗੱਡੀ। ਇੱਕ ਹੋਰ ਵੀ ਤੁਹਾਨੂੰ ਦਿਖਾਵਾਂਗੇ ਜਿਹੜੀ ਚੀਜ਼ ਆ, ਕੁਆਲਿਟੀ ਦਿਖਾਊਗਾ ਅੱਗੇ ਅੱਗੇ ਜਾ ਕੇ ਹਨਾ। ਤੇ ਜੇ ਆਪਾਂ ਬਾਈ ਲਾਈਟਾਂ ਦੀ ਗੱਲ ਕਰੀਏ, ਆਮ ਥੋੜੀ ਜਿਹੀ ਹੁਣ ਲਾਈਟਾਂ ਕਿਉਂ ਥੱਲੇ ਦੇਣ ਲੱਗ ਗਈਆਂ ਕੰਪਨੀ ਥੋੜੇ?
ਲਾਈਟ, ਹਾਂ ਬਈ, ਇਹ ਨਾ ਵਿਜ਼ੀਬਿਲਟੀ ਕਰਕੇ, ਹਾਂ, ਜਿਹੜੀ ਗਰਾਊਂਡ ਮਤਲਬ ਕਿ ਜਿਹੜੀ ਵਿਜ਼ੀਬਿਲਟੀ ਹੁੰਦੀ ਆ, ਉਸ ਕਰਕੇ ਆਪਾਂ ਨੂੰ ਜਿਹੜੀ ਲਾਈਟਸ ਆ ਮਤਲਬ ਕਿ ਜ਼ਿਆਦਾਤਰ ਕੰਪਨੀਆਂ ਨੀਚੇ ਦੇਣ ਲੱਗ ਗਈਆਂ ਹੈਗੀਆਂ।
ਅੱਛਾ ਜੀ, ਓਕੇ ਓਕੇ ਓਕੇ, ਠੀਕ ਹੈ
ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਜਿਹੜੀਆਂ ਪਹਿਲਾਂ ਉੱਪਰ ਲਾਈਟਾਂ ਆਉਂਦੀਆਂ ਸੀਗੀਆਂ, ਉਹਦੀ ਜਿਹੜੀ ਲਾਈਟ ਸੀ ਉਹ ਦੂਰ ਪੈਂਦੀ ਸੀ।
ਜੀ।
ਉਹਦੇ ਵਿੱਚ ਦੋ ਆਪਸ਼ਨ ਆਉਂਦੀ ਸੀ, ਇਹਦੇ ਵਿੱਚ ਵੀ ਆਪਸ਼ਨ ਹੈਗੀ ਹੈਗੀ ਹਾਈ ਤੇ ਲੋ ਬੀਮ ਦੀ ਆਪਸ਼ਨ ਆਉਂਦੀ ਹੁੰਦੀ ਸੀਗੀ।
ਦੂਰ ਪੈਂਦੀ ਸੀ ਜੀ। ਹੂੰ, ਓਕੇ
ਇਹਦੇ ਵਿੱਚ ਕੀ ਹੈਗਾ, ਕਿਉਂਕਿ ਜ਼ਿਆਦਾਤਰ ਜਿਹੜੀ ਆਪਾਂ ਨੂੰ ਵਿਜ਼ੀਬਿਲਟੀ ਚਾਹੀਦੀ ਹੁੰਦੀ ਆ, ਉਹ ਜ਼ਿਆਦਾ ਨੇੜੇ ਏਰੀਏ ਦੇ ਵਿੱਚ ਚਾਹੀਦੀ ਹੁੰਦੀ ਆ।
ਓਕੇ,
ਦੂਰ ਤਾਂ ਮਤਲਬ ਕਿ ਕਈ ਵਾਰ ਕੀ ਹੁੰਦਾ, ਲਾਈਟ ਨਾ ਉਹ ਕਰ ਜਾਂਦੀ ਹੈ, ਬਲਰ ਕਰ ਜਾਂਦੀ ਹੈਗੀ ਹੈਗੀ, ਉਹ ਵਿਜ਼ੀਬਿਲਟੀ ਇੰਨੀ ਵਧੀਆ ਨਹੀਂ ਬਣਦੀ ਹੈਗੀ।
ਠੀਕ ਹੈ,
ਜਿੰਨਾ ਨੇੜੇ ਰਹੂਗਾ ਓਨਾ ਆਪਾਂ ਨੂੰ ਉਹ ਰਹੂਗਾ, ਠੀਕ ਹੈ।
ਬਿਲਕੁਲ।
ਹਾਂਜੀ
ਤੇ ਬਾਈ ਆਪਾਂ ਇੰਜਨ ਵਗੈਰਾ ਵੀ ਦਿਖਾ ਦਈਏ ਹਨਾ।
ਹਾਂਜੀ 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 ਵੀਰੇ, ਇੰਜਨ
ਤੇ ਇੰਜਨ ਵਗੈਰਾ ਵੀ ਦੇਖੋ ਮਿੱਤਰੋ, ਆਖਿਓ ਇਹ ਨਾ ਕਿਹੋ ਵੀ ਪਤਾ ਨਹੀਂ ਹਜ਼ਾਰ ਸੀਸੀ ਦੇ ਵਿੱਚ ਵੀ ਇੰਜਨ ਕਿਤੇ ਨਿੱਕਾ ਜਿਹਾ ਹੋਊਗਾ। ਤੇ ਅਲੱਗ-ਅਲੱਗ ਹੈ ਨਾ, ਦੇਖੋ ਕੰਪਨੀਆਂ ਆਪਦੇ ਹਿਸਾਬ ਨਾਲ ਚੀਜ਼ਾਂ ਬਣਾ ਰਹੀਆਂ। ਤੇ ਜੇ ਆਪਾਂ ਇਹਦੀ ਬੋਨਟ ਦੀ ਗੱਲ ਕਰੀਏ, ਇਹ ਨਹੀਂ ਵੀ ਹਲਕਾ, ਸਕੋਡਾ ਤੇ ਇਹੀ ਚੀਜ਼ ਆ ਵੀ ਲੋਹਾ ਕਹਿ ਲਈ ਵੀ ਪੂਰਾ ਨਿੱਗਰ ਲਾਇਆ ਹੁੰਦਾ ਗਾ।
ਇੱਕ ਹਾਂ ਪੂਰਾ। ਇੱਕ ਚੀਜ਼ ਇਹਦੇ ਵਿੱਚ ਹੋਰ ਦੱਸਦਾ ਵੀਰੇ, ਜਿਹੜਾ ਇਹ ਇੰਜਨ ਆ, ਇਹਦੀ ਚਾਰ ਸਾਲ ਦੀ ਇੱਕ ਲੱਖ ਕਿਲੋਮੀਟਰ ਤੱਕ ਵਾਰੰਟੀ ਹੈ।
ਬਿਲਕੁਲ। ਹੂੰ, ਚਾਰ ਸਾਲ ਦੀ ਇੱਕ ਲੱਖ, ਭਾਵੇਂ ਇੱਕ ਲੱਖ ਕਿਲੋਮੀਟਰ।
ਇੱਕ ਲੱਖ ਕਿਲੋਮੀਟਰ ਜਿਹੜਾ ਵੀ ਚੀਜ਼ ਪਹਿਲਾਂ ਹੋ ਜਾਏ, ਤੁਹਾਡੀ ਵਾਰੰਟੀ ਖਤਮ ਆ। ਉਸ ਤੋਂ ਬਾਅਦ ਜੇ ਇਹ ਫ੍ਰੀ ਆ, ਇਹ ਕਾਰ ਦੇ ਨਾਲ ਬਿਲਕੁਲ ਫ੍ਰੀ ਆ, ਇਹਦੇ ਕੋਈ ਚਾਰਜਸ ਨਹੀਂ ਹੈਗੇ।
ਹੂੰ, ਫ੍ਰੀ ਹੈ। ਓਕੇ, ਠੀਕ ਹੈ,
ਜੇ ਤੁਸੀਂ ਵਧਾਉਣਾ ਚਾਹੁੰਦੇ ਹੋ ਤਾਂ ਉਹਦੇ ਥੋੜ੍ਹੇ ਜਿਹੇ ਪੈਸਾ ਐਕਸਟਰਾ ਲੱਗਦੇ ਹੈਗੇ ਹੈਗੇ, ਤੁਸੀਂ ਵਧਾ ਵੀ ਸਕਦੇ ਹੈਗੇ।
ਓਕੇ, ਠੀਕ ਹੈ
ਹਾਂਜੀ, ਉਸ ਤੋਂ ਬਾਅਦ ਕੀ ਕਿਹਾ ਹੈਗਾ, ਜਿਹੜਾ ਇਹਦਾ ਕੂਲੈਂਟ ਆਉਂਦਾ ਤੇ ਗੇਅਰ ਆਇਲ ਆਉਂਦਾ, ਉਹ ਚੇਂਜ ਕਰਨ ਦੀ ਲੋੜ ਨਹੀਂ।
ਜੀ। ਜੀ, ਓਕੇ।
ਸਾਡਾ ਇਹ ਨਹੀਂ ਹੈਗਾ ਮਤਲਬ ਕਿ ਵੀਹ ਤੇ ਚੇਂਜ, ਲਾਈਫ ਟਾਈਮ,
ਕਿੰਨੇ ਟਾਈਮ ਤੱਕ ਮਤਲਬ?
ਗੇਅਰ ਆਇਲ ਤੇ ਜਿੱਦਾਂ ਆਪਾਂ ਹੋਰ ਅਮਰੀਕਨ ਕੰਪਨੀ ਦੀਆਂ ਗੱਡੀਆਂ ਆਉਂਦੀਆਂ, ਜਿਵੇਂ ਇਕੋ ਸਪੋਰਟ ਦੀ ਗੱਲ ਕਰੀਏ, ਉਹਦੇ ਵਿੱਚ ਵੀ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ, ਹੈ ਨਾ
ਹੂੰ ਚੇਂਜ ਕਰਨਾ ਪੈਂਦਾ। ਇਹਦੇ ਵਿੱਚ ਕੀ ਹੈਗਾ, ਇਹ ਟੌਪ ਅਪ ਕਰਨਾ ਪਊਗਾ ਤੁਹਾਨੂੰ ਜੇ ਲੀਕੇਜ ਹੋ ਜੇ, ਇਹ ਨਹੀਂ ਹੈਗਾ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਜੀ? ਜੀ, ਵੀ ਆਪਾਂ ਵਾਰ-ਵਾਰ ਰਿਫਿਲ ਕਰੀ ਚੱਲਾਂਗੇ ਵੀ ਜਿੱਦਾਂ ਆਪਾਂ ਸਰਵਿਸ
ਹਾਂਜੀ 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 ਅਦਰ ਕੰਪਨੀ ਦੇ ਵਿੱਚ ਆਪਾਂ ਦੇਖੀਏ ਤੀਹ ਤੇ ਜਾਂ ਚਾਲੀ ਤੇ ਚੇਂਜ ਹੋ ਜਾਂਦਾ, ਸਾਡਾ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈਗਾ।
ਚਾਲੀ ਤੇ ਜੀ। ਬਿਲਕੁਲ
ਉਸ ਤੋਂ ਬਾਅਦ ਜਿਹੜੀ ਇਹਦੀ ਸਰਵਿਸ ਹੈ ਸਰ, ਉਹ ਵੀ ਪੰਦਰਾਂ ਹਜ਼ਾਰ ਕਿਲੋਮੀਟਰ ਤੇ ਹੈ।
ਜੀ। ਇਹਦਾ ਇੰਜਨ ਕਿਹੜੀ ਮਤਲਬ ਤਕਨੀਕ ਦਾ ਆ ਜਾਂਦਾ ਜੀ?
ਇਹਦਾ ਟੀ ਐਸ I engine ਆ ਜਾਂਦਾ, ਟਰਬੋ ਸਰਟੀਫਾਈਡ। ਹਾਂ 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 ਟਰਬੋ ਸਰਟੀਫਾਈਡ ਡਾਇਰੈਕਟ ਇੰਜੈਕਸ਼ਨ ਆ ਜਾਂਦਾ।
ਟਰਬੋ ਸਰਟੀਫਾਈਡ ਇੰਜਨ, ਬਿਲਕੁਲ। ਤੇ ਕੀ ਇਹਦੀ ਮਾਈਲੇਜ ਕੀ ਰਹਿਣ ਵਾਲੀ ਹੈ? ਕੰਪਨੀ ਕਲੇਮ ਕਿੰਨਾ ਕਰਦੀ ਹੈ?
ਮਾਈਲੇਜ ਸਰ ਇਹਦੀ ਜਿਹੜੀ ਹੈਗੀ ਆ, ਜੇ ਆਪਾਂ ਸੌ ਦੀ ਸਪੀਡ ਦੇ ਉੱਪਰ ਚੱਲਦੇ ਹੈਗੇ ਆ, ਅੱਸੀ ਟੂ ਹੰਡਰਡ, ਅੱਸੀ ਤੋਂ ਸੌ ਦੇ ਵਿੱਚ ਵਿੱਚ ਚੱਲਦੇ ਹੈਗੇ ਆ, ਤਾਂ ਜੇ ਇਹਦੀ ਆਪਾਂ ਮਾਈਲੇਜ ਦੀ ਗੱਲ ਕਰੀਏ ਤਾਂ ਅਠਾਰਾਂ ਟੂ ਵੀਹ ਰਹੂਗੀ ਇਹਦੀ, ਠੀਕ ਹੈ।
ਹੂੰ ਹੂੰ ਠੀਕ ਹੈ,
ਹਾਂ, ਕਈ ਕਸਟਮਰ ਜਿਹੜੇ ਸਾਡੇ ਪਹਿਲਾਂ ਜਿਵੇਂ ਇਹ ਇੰਜਨ ਚੱਲ ਰਿਹਾ ਆਪਣੇ ਕੁਸ਼ਾਕ ਤੇ ਸਲਾਵੀਆ ਦੇ ਵਿੱਚ, ਉਹਦੇ ਵਿੱਚ ਹੁਣ ਕਈ ਕਸਟਮਰ ਸਾਨੂੰ ਫੀਡਬੈਕ ਦਿੰਦੇ ਆ ਜੇ ਵੀ ਅਸੀਂ ਸੌ ਦੀ ਸਪੀਡ ਤੇ ਚਲਾਉਣੇ ਹੈਗੇ ਆ ਤਾਂ ਵੀਹ ਟੂ ਤੇਈ, ਮਤਲਬ ਕਿ ਬਾਈ ਤੇਈ ਤੱਕ ਦੀ ਵੀ ਐਵਰੇਜ ਲੈ ਰਹੀ ਹੈਗੀ।
ਅੱਸੀ ਟੂ ਵੀਹ, ਠੀਕ ਹੈ। ਹੂੰ ਹੂੰ ਓਕੇ, ਲੈ ਰਹੀ ਹੈ, ਓਕੇ ਜੀ,
ਹਾਂ, ਸਾਡੇ ਹੀ ਕਸਟਮਰ ਆ, ਠੀਕ ਆ। ਉਹ ਸੇਮ ਹੀ ਇੰਜਨ ਆ ਜਿਹੜਾ ਪਹਿਲਾਂ ਮਤਲਬ ਕਿ ਟੈਸਟਡ ਇੰਜਨ ਹੈਗਾ, ਇਹ ਜੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ, ਬਿਲਕੁਲ।
ਹਾਂਜੀ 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 ਹਾਂਜੀ।
ਤੇ ਦੋਸਤੋ, ਇਹ ਤਾਂ ਹੋ ਗਿਆ ਇੰਜਨ, ਬਾਕੀ ਆਪਾਂ ਤੁਹਾਨੂੰ ਟਾਇਰ ਸਾਈਜ਼ ਵਗੈਰਾ ਚੈੱਕ ਕਰਵਾ ਦਿੰਦੇ ਆ। ਕੀ ਮਤਲਬ ਸਾਈਜ਼ ਆ ਜਾਂਦਾ ਜੀ?
ਜਿਹੜਾ ਇਹਦਾ ਟਾਇਰ ਸਾਈਜ਼ ਹੈਗਾ ਦੋ ਸੌ ਪੰਜ ਪਚਵੰਜਾ ਸਤਾਰਾਂ, ਹਾਂ ਸਤਾਰਾਂ ਨੰਬਰ, ਜਿਹੜਾ ਪ੍ਰੋਪਰ ਐਸ ਯੂ ਵੀ ਦੇ ਵਿੱਚ ਆਉਂਦਾ, ਜਿਵੇਂ ਜਿਹੜੀਆਂ ਗੱਡੀਆਂ ਦੇ ਵਿੱਚ ਆਉਂਦਾ, ਜਿਵੇਂ ਸਾਡੀ ਕੁਸ਼ਾਕ ਆ ਰਹੀ ਆ, ਉਹਦੇ ਵਿੱਚ ਵੀ ਸਤਾਰਾਂ ਇੰਚ ਹੀ ਆ ਰਿਹਾ, ਪ੍ਰੋਪਰ ਉਹੀ ਟਾਇਰ ਸਾਈਜ਼ ਹੈਗਾ ਗਾ।
ਜੀ, ਸਤਾਰਾਂ ਨੰਬਰ, ਠੀਕ ਹੈ ਜੀ। ਜੀ ਜੀ ਹੂੰ ਹੂੰ ਜੀ ਜੀ
ਟੈਬਲੈ ਟਿਊਬਲੈਸ ਪਲੱਸ ਰੇਡੀਅਲ ਜਿਹੜਾ ਟਾਇਰ ਆ ਜਾਂਦਾ ਹੈਗਾ।
ਬਿਲਕੁਲ। ਤੇ ਜੇ ਆਪਾਂ ਜਿਹਦੇ ਅਲੋਏ ਦੀ ਗੱਲ ਕਰੀਏ?
ਹਾਂ, ਇਹ ਕ੍ਰਿਸਟਲ ਕਲੀਅਰ ਮਤਲਬ ਕਿ ਡਾਇਮੰਡ ਕੱਟ ਅਲਾਈ ਬੂਲ, ਇਹਨੂੰ ਅਲਾਈ ਵੀਲ ਬੋਲ ਦਿੰਦੇ ਹੈਗੇ ਹੈਗੇ।
ਓਕੇ,
ਜਿਹੜੇ ਇਸ ਤੋਂ ਨੀਚੇ ਮਾਡਲ ਆ ਰਿਹਾ, ਉਹਦੇ ਵਿੱਚ ਜਿਹੜਾ ਅਲਾਈ ਵੀਲ ਆ ਰਿਹਾ ਉਹ ਸਿਲਵਰ ਕਲਰ ਦਾ ਆ ਰਿਹਾ ਕਲਰ।
ਹੂੰ ਸਿਲਵਰ ਦਾ
ਜਿਹੜਾ ਇਹ ਅਲਾਈ ਵੀਲ ਆ ਰਿਹਾ, ਇਹ ਸਿਰਫ ਟੌਪ ਮਾਡਲ ਦੇ ਵਿੱਚ ਹੀ ਆ ਰਿਹਾ।
ਟੌਪ ਮਾਡਲ ਦੇ ਵਿੱਚ।
ਹਾਂਜੀ ਹਾਂਜੀ ਹਾਂ।
ਅੱਛਾ, ਹੁਣ kylaq ਦੇ ਵਿੱਚ ਕਿਹੜੇ ਕਿਹੜੇ ਮਾਡਲ ਆ ਜਾਂਦੇ ਆ, ਮੈਨੂਅਲ, ਆਟੋ ਦੇ ਵਿੱਚ ਜਾਂ?
ਮੈਨੂਅਲ ਦੇ ਵਿੱਚ ਵੀ ਆਉਂਦੀ ਹੈ ਇਹ, ਆਟੋਮੈਟਿਕ ਦੇ ਵਿੱਚ ਵੀ ਆਉਂਦੀ ਹੈ ਵੀਰੇ ਇਹ।
ਜੀ ਜੀ
ਤੇ ਜਿਹੜਾ ਇਹ ਮਤਲਬ ਕਿ ਸਟਾਰਟਿੰਗ ਜਿਹੜਾ ਹੈਗਾ ਗਾ, ਇਹ ਕਲਾਸਿਕ ਮਾਡਲ ਹੈਗਾ ਜੀ ਉਹਦਾ ਨਾਮ ਹੈਗਾ।
ਹੂੰ
ਉਸ ਤੋਂ ਬਾਅਦ ਸਿਗਨੇਚਰ ਆ ਜਾਂਦਾ, ਸਿਗਨੇਚਰ ਪਲੱਸ ਆ ਜਾਂਦਾ, ਤੇ ਪ੍ਰੈਸਟੀਜ ਜਿਹੜਾ ਹੈਗਾ ਇਹ ਵਾਲਾ ਜਿਹੜਾ ਇਹ ਟੌਪ ਆ ਪ੍ਰੈਸਟੀਜ।
ਸਿਗਨੇਚਰ ਜੀ। ਇਹ ਬਿਲਕੁਲ ਟੌਪ ਮਾਡਲ ਹੈ। ਇਹਦੇ ਵਿੱਚ ਮੈਨੂਅਲ ਤੇ ਆਟੋ ਦੋਨੇ ਦੋਨੇ ਅਵੇਲੇਬਲ।
ਹਾਂ, ਦੋਨੇ ਅਵੇਲੇਬਲ ਹੈਗੇ ਆ। ਹਾਂਜੀ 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 ਹਾਂਜੀ
ਤੇ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਜਿਹੜੀ ਬੇਸ ਮਾਡਲ ਹੋ ਗਿਆ ਕਿੱਥੋਂ ਸ਼ੁਰੂ ਹੋ ਜਾਂਦਾ ਤੇ ਟੌਪ ਮਾਡਲ ਕਿੱਥੇ ਦਾ, ਸ਼ੋਰੂਮ ਪ੍ਰਾਈਸ ਦੀ ਗੱਲ ਕਰੀਏ?
ਹਾਂਜੀ। ਸਰ, ਜਿਹੜਾ ਸ਼ੋਰੂਮ ਪ੍ਰਾਈਸ ਹੈਗਾ ਬੇਸ ਮਾਡਲ ਦਾ ਸੱਤ ਲੱਖ ਨੱਬੇ ਹਜ਼ਾਰ ਰੁਪਇਆ ਹੈਗਾ ਗਾ।
ਸੱਤ ਲੱਖ ਨੱਬੇ ਹਜ਼ਾਰ ਤੋਂ ਸ਼ੁਰੂ ਹੋ ਕੇ, ਠੀਕ ਹੈ, ਤੇ ਟੌਪ ਮਾਡਲ ਕਿੱਥੇ ਤੱਕ ਜਾਂਦਾ ਜੀ?
ਹਾਂਜੀ ਹਾਂਜੀ, ਸ਼ੁਰੂ ਹੋ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ। ਕਲਰ ਟੌਪ ਮਾਡਲ ਤੇਰਾਂ ਸਾਢੇ ਤੇਰਾਂ ਲੱਖ ਦੇ ਨੀਅਰ ਅਬਾਊਟ ਹੈਗਾ ਗਾ।
ਨੀਅਰ ਅਬਾਊਟ। ਇਹ ਐਕਸ ਸ਼ੋਰੂਮ ਪ੍ਰਾਈਸ ਆ, ਬਾਕੀ ਜਿਹੜੇ ਤੁਹਾਨੂੰ ਆਰ ਸੀ ਚਾਰਜੇਸ ਜਾਂ ਵਗੈਰਾ ਇੰਸ਼ੋਰੈਂਸ ਵਗੈਰਾ ਉਹ ਅਲੱਗ ਤੋਂ ਪੈਣੇ ਆ, ਤਾਂ ਉਹ ਤੁਸੀਂ ਆਪਦੇ ਜਿਹੜਾ ਡੀਲ ਲੈ ਸਕਦੇ ਹੋ।
ਹਾਂਜੀ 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 ਹਾਂਜੀ
ਜਿਹੜੀ ਤੁਸੀਂ ਕਹਿੰਦੇ ਸਾਡੀ safest ਕਾਰ ਆ, ਸਟਰੋਂਗ ਹੈ ਨਾ, ਮਟੀਰੀਅਲ ਯੂਜ਼ ਕੀਤਾ ਹੁੰਦਾ, ਉਹ ਕੀ ਚੀਜ਼ ਕਰਕੇ ਦਿਖਾਉਣੇ ਹੁੰਦੇ ਤੁਸੀਂ ਕਹਿੰਦੇ?
ਹਾਂਜੀ। ਇਹਦੇ ਵਿੱਚ ਬਾਈ ਜੀ ਆਹ ਦੇਖੋ, ਕੋਈ ਵੀ ਕੰਪਨੀ ਤੁਹਾਨੂੰ ਇਹ ਜਿੰਨਾ ਤੁਹਾਡੇ 'ਚ ਜ਼ੋਰ ਆ ਉਹਨੇ ਜ਼ੋਰ ਨਾਲ ਬਾਰੀ ਬੰਦ ਕਰ, ਜਿੰਨਾ ਤੁਹਾਡੇ 'ਚ ਜ਼ੋਰ ਆ ਉਹਨੇ।
ਹਾਂਜੀ ਹਾਂਜੀ ਤੇਰਾ ਭਲਾ ਹੋ ਜਾ ਬਾਈ, ਇਹ ਤਾਂ ਬਾਰੀ ਵਿੱਚ ਵੜ ਜੂ।
ਉਦੋਂ ਬਾਅਦ ਨਹੀਂ ਨਹੀਂ ਬਾਈ, ਉਦੋਂ ਬਾਅਦ ਜੇ ਤਾਂ ਇਹਦਾ ਮਟੀਰੀਅਲ ਹੈ ਐਡਾ ਵਧੀਆ ਕੁਆਲਿਟੀ ਦਾ ਹੁੰਦਾ, ਭਲਾ ਤੁਸੀਂ ਉੱਤੇ ਚਾਰ ਜਣੇ ਚੜ੍ਹ ਕੇ ਲੌਂਕੀ ਜਾਓ।
ਹਾਂਜੀ, ਇੱਧਰ ਇੱਧਰ ਆ ਕੇ ਦਿਖਾਓ, ਕਿਤੇ ਆਖੋ ਪੈਰ ਊਂ ਰੱਖੀ ਬੈਠਾ।
ਆਹ ਆਹ ਦੇਖੋ, ਆਹ ਦੇਖੋ,
ਇੱਧਰ ਇੱਧਰ ਆ, ਭੱਜ ਕੇ ਭੱਜ ਕੇ, ਜਲਦੀ ਜਲਦੀ ਜਲਦੀ। ਆ ਦੇਖੋ, ਆ ਦੇਖੋ ਬਾਈ, ਆਹ ਦੇਖੀ ਮਟੀਰੀਅਲ ਦੇਖੋ, ਕਰੋ ਚੈੱਕ। ਬਾਈ ਉੱਪਰ ਖੜਾ ਕਿਤੇ।
ਇਹ ਬਹੁਤ ਆ।
ਕੋਈ ਵੀ ਕੰਪਨੀ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਕੇ ਦਿਖਾਊਗੀ। ਜਿੰਨਾ ਵੀ ਤੁਹਾਡੇ 'ਚ ਪਾਵਰ ਆ, ਤੁਸੀਂ ਓਨੇ ਜ਼ੋਰ ਦੀ ਇਹਨੂੰ ਬੰਦ ਬੰਦ ਕਰ ਸਕਦੇ ਹੋ। ਕੋਈ ਤੁਹਾਨੂੰ ਪਤਾ ਸਭ ਤੋਂ safest ਗੱਡੀ ਹੈਗੀ ਹੈ।
ਫੇਰ ਆਪਣਾ ਗੱਲ ਕਰੀਏ ਬਾਈ ਜੀ ਇੰਸਟਰੂਮੈਂਟ ਕਲਸਟਰ ਦੀ, ਹੈ ਨਾ?
ਹਾਂ ਜਿਹੜੇ ਹਾਂਜੀ, ਇਹ ਮੀਟਰ ਜਿਹੜਾ ਆ ਗਿਆ, ਇਹ ਥ੍ਰੀ ਵੇ ਨਾਲ ਐਡਜਸਟ ਹੁੰਦਾ ਤਿੰਨ ਤਰੀਕਿਆਂ ਨਾਲ, ਠੀਕ ਹੈ।
ਹਾਂਜੀ,
ਤੁਸੀਂ ਇਹਨੂੰ ਕਰ ਸਕਦੇ ਹੋ, ਜਿਵੇਂ ਆਰ ਪੀ ਐਮ ਮੀਟਰ ਆ ਗਿਆ ਇਹਦੇ ਵਿੱਚ।
ਆਰ ਪੀ ਐਮ ਆ ਗਿਆ, ਠੀਕ ਹੈ ਜੀ।
ਹਾਂਜੀ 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 ਕੱਲੀ ਸਪੀਡ ਜੇ ਤੁਸੀਂ ਸ਼ੋਅ ਕਰਨਾ ਚਾਹੁੰਦੇ ਹੋ ਇਹਦੇ ਵਿੱਚ, ਇੱਧਰ ਤੁਹਾਨੂੰ ਮਤਲਬ ਕਿ ਡਿਜੀਟਲ ਮੀਟਰ ਵੀ ਆ ਜਾਊਗਾ, ਜਿਵੇਂ ਐਵਰੇਜ, ਗੇਅਰ, ਸਾਰਾ ਕੁਝ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ।
ਜੀ ਓਕੇ ਜੀ ਜੀ
ਉਸ ਤੋਂ ਬਾਅਦ ਇਹਦੇ ਵਿੱਚ ਆ ਜਾਂਦਾ ਸਪੀਡ ਮੀਟਰ।
Speed meter, okay okay okay, ਠੀਕ ਹੈ ਜੀ।
ਹਾਂਜੀ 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 ਜਿਵੇਂ ਹੁਣ ਪਾਰਕਿੰਗ ਦੇ ਵਿੱਚ ਗੱਡੀ ਖੜੀ ਆ, ਪਾਰਕਿੰਗ ਜਿਵੇਂ ਜਿਹੜਾ ਵੀ ਮੋਡ ਆਪਾਂ ਚੇਂਜ ਕਰੀ ਜਾਵਾਂਗੇ, ਜਿਵੇਂ ਇਹ ਆਟੋਮੈਟਿਕ ਗੱਡੀ ਆ ਗਈ, ਰਿਵਰਸ ਆ ਗਿਆ, ਇਹਦੇ ਵਿੱਚ ਤੁਹਾਨੂੰ ਇੱਥੇ ਗੇਅਰ ਨਾਲ ਸ਼ੋਅ ਹੁੰਦੇ ਰਹਿਣਗੇ ਇਹਦੇ ਵਿੱਚ।
ਜੀ ਨਿਊਟਰਲ ਆ ਗਿਆ। ਦੇਖਣ ਐਮ I D ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂ, ਕਿਉਂਕਿ ਗੱਡੀਆਂ ਅੱਜ ਦੇ ਟਾਈਮ ਇੰਨੀਆਂ ਕੁ ਸਮਾਰਟ ਆ ਗਏ।
ਹਾਂਜੀ ਬਿਲਕੁਲ
ਹੁਣ ਗੱਡੀ ਸਟਾਰਟ ਕੀਤੀ ਆ, ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ, ਕੋਈ ਵੀ ਨੋਇਸ ਨਹੀਂ ਆ ਰਹੀ ਇੰਜਨ ਦੇ ਵਿੱਚ, ਕੈਬਨ ਦੇ ਵਿੱਚ ਇੰਜਨ ਦੀ ਬਿਲਕੁਲ ਵੀ ਨਹੀਂ ਆ ਰਹੀ।
ਬਿਲਕੁਲ।
ਤਾਂ ਜਿਹੜੇ ਇਹਦੇ ਵਿੱਚ ਕਰੂਜ਼ ਵਗੈਰਾ ਮੋਡ ਆ ਰਿਹਾ
ਹਾਂਜੀ ਹਾਂਜੀ ਸਰ, ਇਹਦਾ ਜਿਹੜਾ ਮੈਂ ਤੁਹਾਨੂੰ ਦੱਸਦਾ ਹੈਗਾ, ਜਿਹੜੀ ਇਹਦੀ ਸੀਟਸ ਹੈਗੀ ਆ, ਇਹ ਵੀ ਵੈਂਟੀਲੇਟਡ ਸੀਟਸ ਹੈਗੀ ਆ।
ਜੀ। ਜੀ, ਵੈਂਟੀਲੇਟਡ ਹੈ, ਓਕੇ ਜੀ।
ਹਾਂਜੀ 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 ਟੌਪ ਮਾਡਲ ਦੇ ਵਿੱਚ ਵੈਂਟੀਲੇਟਡ ਸੀਟਸ ਆ, ਪਲੱਸ ਇਲੈਕਟ੍ਰੋਨਿਕ ਹੈਗੀ ਹੈਗੀ, ਠੀਕ ਹੈ।
ਜੀ ਓਕੇ
ਹਾਂਜੀ, ਇੱਥੋਂ ਇਹ ਵਰਕ ਕਰਦੀ ਹੈਗੀ ਹੈਗੀ, ਠੀਕ ਹੈ।
ਓਕੇ, ਠੀਕ ਹੈ ਜੀ।
ਜਿਵੇਂ ਰਾਈਟ ਸਾਈਡ ਦੀ, ਇਹ ਲੈਫਟ ਸਾਈਡ ਦੀ, ਇਹ ਤੁਹਾਡੇ ਵਾਲੀ ਸਾਈਡ ਦੀ।
ਲੈਫਟ ਸਾਈਡ, ਓਕੇ ਜੀ।
ਹਾਂਜੀ ਹਾਂਜੀ ਏਸੀ ਵੀ ਸਾਰਾ ਇਹਦਾ ਆਟੋ ਏਸੀ ਆ ਗਿਆ ਸਰ, ਠੀਕ ਹੈ।
ਜੀ
ਹਾਂਜੀ, ਸਾਰਾ ਆਟੋ ਏਸੀ ਹੈਗਾ।
ਆਟੋ ਕਲਾਈਮੇਟ ਸਾਰਾ ਆ ਗਿਆ ਨਾ ਜੀ। ਜੀ ਜੀ ਜੀ
ਕਲਾਈਮੇਟ ਆਪਦੇ ਹਿਸਾਬ ਨਾਲ ਤੁਸੀਂ ਸੈੱਟ ਕਰ ਸਕਦੇ ਹੋ, ਟੈਂਪਰੇਚਰ ਜਿੱਥੇ ਵੀ ਸੈੱਟ ਕਰਨਾ ਚਾਹੁੰਦੇ ਹੋਗੇ, ਠੀਕ ਹੈ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਜਿਹੜਾ ਇਹਦਾ ਸਟੀਅਰਿੰਗ ਹੈ, ਇਹ ਵੀ ਟਿਲਟ ਐਂਡ ਟੈਲੀਸਕੋਪਿਕ ਹੈਗਾ, ਉੱਪਰ ਨੀਚੇ।
ਟੈਲੀਸਕੋਪ ਟਿਲਟ ਵਾਲਾ, ਠੀਕ ਹੈ।
ਹਾਂਜੀ ਹਾਂਜੀ ਦੋ ਵੇ ਨਾਲ ਤੁਸੀਂ ਇਹਨੂੰ ਸੈੱਟ ਕਰ ਸਕਦੇ ਹੋਗੇ, tilt and telescope.
Okay okay okay
ਜਿਹੜਾ ਇਹਦਾ ਕਰੂਜ਼ ਆ ਜਾਂਦਾ, ਨਾਰਮਲ ਗੱਡੀਆਂ ਦਾ ਸਟੀਅਰਿੰਗ ਦੇ ਉੱਪਰ ਹੁੰਦਾ ਹੈ, ਠੀਕ ਹੈ।
okay,
ਇਹਦਾ ਜਿਹੜਾ ਹੈਗਾ ਸਾਈਡ ਤੇ ਹੈਗਾ ਗਾ।
ਸਾਈਡ ਤੇ।
ਹਾਂਜੀ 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 ਇੱਥੇ ਜਿਹੜਾ ਇਹਦਾ ਕਰੂਜ਼।
ਇਹਦਾ ਦੇਣ ਦਾ ਕੀ ਕਾਰਨ? ਹਰ ਗੱਡੀ ਦੇ ਤਾਂ ਸਕੋਡਾ ਦੇ ਵਿੱਚ ਇਦਾਂ ਹੀ ਆਉਂਦਾ
ਹਾਂਜੀ, ਕਈ ਵਾਰ ਨਾ ਪਤਾ ਕੀ ਹੁੰਦਾ, ਜਿਵੇਂ ਬੱਚੇ ਵਗੈਰਾ ਉਹ ਕਰ ਦਿੰਦੇ ਹੈਗੇ ਆ, ਨਾਲ ਬੈਠ ਜਾਂਦੇ ਹੈਗੇ ਆ ਫੈਮਿਲੀ।
ਜੀ।
ਅਸੀਂ ਤਾਂ ਬਹੁਤ ਅਵਾਇਡ ਕਰਦੇ ਹੈਗੇ ਆ ਵੀ ਕਸਟਮਰ ਜਿਹੜਾ ਖੁਦ ਕਾਰ ਡਰਾਈਵ ਕਰੇ, ਠੀਕ ਹੈ।
ਜੀ ਓਕੇ
ਹਾਂਜੀ, ਕਈ ਵਾਰ ਕੀ ਹੁੰਦਾ, ਸਾਨੂੰ ਕੰਪਲੇਂਟ ਆਈ ਹੈਗੀ ਆ ਦੋ ਤਿੰਨ ਵਾਰੀ ਵੀ ਬੱਚੇ ਬਹਿ ਗਏ ਤਾਂ ਉਹਨਾਂ ਨੇ ਪ੍ਰੈਸ ਕਰਤਾ, ਇੱਥੋਂ ਪ੍ਰੈਸ ਕਰਤਾ ਜਾਂ ਉਹ ਪ੍ਰੈਸ ਕਰਤਾ, ਕਿਉਂਕਿ ਜਦੋਂ ਰੀਸੈਟ ਕਰਦੇ ਹੈਗੇ ਆ, ਮੰਨ ਲਓ ਤੁਸੀਂ ਹੰਡਰਡ ਦੀ ਸਪੀਡ ਤੇ ਚੱਲ ਰਹੇ ਹੋ ਤਾਂ ਤੁਸੀਂ ਪੰਜਾਹ ਦੀ ਸਪੀਡ ਤੇ ਆ ਜਾਂਦੇ ਹੋ, ਆਪਾਂ ਰੀਸੈਟ ਪ੍ਰੈਸ ਕਰਦੇ ਨੇ, ਆਟੋਮੈਟਿਕਲੀ ਗੱਡੀ ਹੰਡਰਡ ਦੀ ਸਪੀਡ ਤੇ ਹੋ ਜਾਂਦੀ ਹੈਗੀ ਹੈ ਕਰੂਜ਼ ਦੇ ਵਿੱਚ।
ਜੀ ਜੀ ਓਕੇ, ਠੀਕ ਹੈ।
ਤਾਂ ਉਸ ਕਰਕੇ ਇਹ ਇੱਧਰ ਦਿੱਤਾ ਹੈਗਾ, ਸੇਫਟੀ ਦਾ ਧਿਆਨ ਰੱਖ।
ਸੇਫਟੀ ਦਾ ਧਿਆਨ ਰੱਖ ਦੇਣਾ ਚਾਹੀਦਾ ਬਿਲਕੁਲ।
ਹਾਂਜੀ ਹਾਂਜੀ ਸੇਫਟੀ ਦਾ ਧਿਆਨ।
ਇੱਕ ਮੈਂ ਹੋਰ ਚੀਜ਼ ਦੇਖ ਰਿਹਾ, ਜੋ ਪੈਸੇਂਜਰ ਏਅਰ ਬੈਗ ਲਿਖਿਆ ਹੋਇਆ, ਇਹਨੂੰ ਆਪਾਂ ਆਫ ਵਗੈਰਾ ਵੀ ਕਰ ਸਕਦੇ?
ਹਾਂਜੀ ਹਾਂਜੀ ਇਹਨੂੰ ਆਫ ਵੀ ਕਰ ਸਕਦੇ ਹੈਗੇ ਆਪਾਂ।
ਕਿਉਂਕਿ ਆਮ ਗੱਡੀਆਂ ਪਹਿਲਾਂ ਆਪਾਂ ਦੇਖਦੇ ਸੀ ਆਫ ਨਹੀਂ ਕਰ ਸਕਦੇ ਸੀ ਨਾ ਜੀ।
ਹੂੰ ਬਿਲਕੁਲ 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 ਜੀ। ਹਾਂਜੀ ਹਾਂਜੀ ਇਹਨੂੰ ਆਪਾਂ ਆਫ ਵੀ ਕਰ ਸਕਦੇ ਹੈਗੇ।
ਤੇ ਜੇ ਕਈ ਬਾਈ ਚਾਂਸ ਆਪਾਂ ਨਹੀਂ ਯੂਜ਼ ਕਰਨਾ ਜਾਂ ਬੱਚੇ ਵਗੈਰਾ ਬੈਠੇ ਆ ਕਈ ਵਾਰ, ਹਨਾ?
ਹਾਂਜੀ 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 ਇਹਨੂੰ ਆਫ ਵੀ ਤੁਸੀਂ ਕਰ ਸਕਦੇ ਹੈਗੇ ਹੋਗੇ।
ਓ ਓਕੇ ਓਕੇ ਓਕੇ, ਠੀਕ ਹੈ।
ਹਾਂਜੀ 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 ਉਸ ਤੋਂ ਬਾਅਦ ਜਿਵੇਂ ਵਾਇਰਲੈਸ ਚਾਰਜਰ ਆ ਜਾਂਦਾ ਸਰ ਇਹਦੇ ਵਿੱਚ, ਤੁਸੀਂ ਆਪਦਾ ਫੋਨ ਰੱਖਣਾ ਹੈਗਾ ਤਾਂ ਆਟੋਮੈਟਿਕਲੀ ਜਿਹੜਾ ਇਹ ਚਾਰਜਿੰਗ ਕਰਨ ਲੱਗ ਜੂਗੀ ਹੈਗੀ, ਠੀਕ ਹੈ।
ਬਾਕੀ ਤੁਸੀਂ ਜੀ, ਠੀਕ ਹੈ ਜੀ। ਜੀ,
ਕੋਈ ਆਪਾਂ ਨੂੰ ਵਾਇਰ ਲਾਉਣ ਦੀ ਲੋੜ ਨਹੀਂ। ਦੇਖੋ ਫੋਨ ਆਪਣਾ ਚਾਰਜ ਹੈ ਇੱਧਰ, ਸਟਾਰਟਿੰਗ ਚਾਰਜਿੰਗ ਆਪਾਂ ਕਰ ਦਾਂਗੇ ਇੱਥੋਂ।
ਚਾਰਜਿੰਗ ਹੋਣ ਲੱਗ ਗਿਆ। ਓਕੇ, ਤਾਂ ਡਿਸਪਲੇ ਵਗੈਰਾ ਵਿੱਚ ਤੁਹਾਨੂੰ ਸਾਰਾ ਦੇਖਣ ਨੂੰ ਮਿਲ ਜੂਗਾ।
ਹਾਂਜੀ, ਤੇ ਆਪਣਾ ਹਾਂ ਹਾਂਜੀ ਹਾਂਜੀ ਸਾਰਾ ਫੋਨ
ਬਾਕੀ ਜਿਹੜੀ ਇਹਦੀ ਸੈਂਟਰਿੰਗ ਕੰਸੋਲ ਆ, ਬਹੁਤ ਵਧੀਆ ਲੁੱਕ ਦੇ ਰਹੀ ਹੈਗੀ। ਬਾਕੀ ਇੱਥੇ ਤੁਸੀਂ ਕੱਪ ਹੋਲਡਰ ਵਗੈਰਾ ਦੇਖ ਸਕਦੇ ਹੋ, ਕੀ ਵਗੈਰਾ ਇੱਥੇ ਤੁਸੀਂ ਰੱਖ ਸਕਦੇ ਹੋ, ਹੈਂਡ ਬ੍ਰੇਕ। ਉਸ ਤੋਂ ਬਾਅਦ ਆ ਗਿਆ ਜੀ ਇੱਧਰ ਆਪਣਾ ਆਰਮਰੈਸਟ, ਤੇ ਇਹਨੂੰ ਵੀ ਆਪਾਂ ਐਡਜਸਟ ਕਰ ਸਕਦੇ ਹੋ, ਤੇ ਬਾਕੀ ਨਿੱਕਾ ਮੋਟਾ ਸਮਾਨ ਜਿਹੜਾ ਸਪੇਸ ਰੱਖੀ ਹੋਈ ਕਾਫੀ ਰੱਖ ਸਕਦੇ ਹੋ।
ਆਰਮਰੈਸਟ ਸੈਟ ਸਪੇਸ। ਹਾਂਜੀ,
ਤੇ ਗਲਵ ਬਾਕਸ ਵਗੈਰਾ ਤੁਸੀਂ ਦੇਖ ਸਕਦੇ ਹੋ ਇੱਧਰ।
ਇਹ ਵੀ ਵੀਰੇ ਕੂਲਡ ਗਲੋ ਬਾਕਸ ਆ ਜਾਂਦਾ।
ਹਾਂ, ਕੂਲਡ ਹੈ, ਓਕੇ ਓਕੇ।
ਹਾਂਜੀ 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 ਇੱਥੋਂ ਆਪਾਂ ਇਹਨੂੰ ਔਨ ਆਫ ਕਰ ਸਕਦੇ ਹਾਂ।
ਤਾਂ ਕਈ ਵਾਰ ਆਪਾਂ ਕੋਈ ਚੀਜ਼ ਰੱਖਣੀ ਹੈ ਆਪਾਂ, ਤੁਸੀਂ ਐਨਕਾਂ ਵਗੈਰਾ ਇੱਥੇ ਤੁਸੀਂ ਰੱਖ ਸਕਦੇ ਹੋ।
ਹਾਂਜੀ,
ਜੇ ਆਪਾਂ ਗੱਲ ਕਰੀਏ ਇਹਦੇ
ਸਨਰੂਫ ਸਨਰੂਫ ਆ ਗਿਆ ਜੀ।
ਸਨਰੂਫ ਦੀ ਜੀ।
ਹਾਂਜੀ ਹਾਂਜੀ ਇਹ ਜਿਹੜਾ ਸਨਰੂਫ ਹੈਗਾ ਗਾ, ਇਹ ਟੌਪ ਐਂਡ ਵੇਰੀਐਂਟ ਦੇ ਵਿੱਚ ਹੀ ਅਵੇਲੇਬਲ ਹੈਗਾ ਗਾ, ਹੋਰ ਕਿਸੇ ਮਾਡਲ ਦੇ ਵਿੱਚ ਨਹੀਂ ਹੈਗਾ ਗਾ।
ਤੇ ਇਹਦੇ ਓਕੇ, ਠੀਕ ਹੈ। ਜੇ ਆਪਾਂ ਸੇਫਟੀ ਦੀ ਗੱਲ ਕਰੀਏ ਤਾਂ ਕਿੰਨੇ ਏਅਰ ਬੈਗ ਆ ਜਾਂਦੇ ਇਹਦੇ ਵਿੱਚ?
ਹਾਂਜੀ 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 ਇਹਦੇ ਵਿੱਚ ਸਿਕਸ ਏਅਰ ਬੈਗ ਆਪਣੇ starting model ਤੇ, ਆਪਣਾ ਬੇਸ ਮਾਡਲ ਲੈ ਲਓ ਭਲਾ ਜਿਹੜਾ ਮਰਜ਼ੀ ਮਾਡਲ ਲੈ ਲਓ।
Starting model, base model ਤੋਂ ਲੈ ਕੇ ਟੌਪ ਮਾਡਲ ਤੱਕ। ਓਕੇ।
ਹਾਂਜੀ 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 ਹਰੇਕ ਇਹ ਵੀ electronic mirror ਆ ਗਿਆ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਮਿਰਰ ਦੀ ਤਾਂ ਇਹਦੇ auto electronic auto auto dim.
ਹਾਂਜੀ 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 auto Auto dimming mirror ਆ ਗਿਆ ਜੀ।
Okay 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 ਬਿਲਕੁਲ।
ਹਾਂਜੀ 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 ਉਸ ਤੋਂ ਬਾਅਦ ਆਟੋ ਰੇਨ ਵਾਈਪਰ ਵਾਸ਼ਰ ਵੀ ਆ ਗਈ ਇਹਦੇ ਵਿੱਚ।
ਤੇ ਆਟੋ ਦੇ ਵਿੱਚ ਬਿਲਕੁਲ ਇੱਥੇ ਹੀ ਲੱਗਿਆ ਹਨਾ।
ਹਾਂਜੀ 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 ਉਹ ਤੁਸੀਂ ਔਨ ਆਫ ਕਰ ਸਕਦੇ ਹੋ। ਹਾਂਜੀ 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 ਹਾਂਜੀ
ਠੀਕ ਹੈ ਜੀ, ਬਿਲਕੁਲ। ਤੇ ਜੇ ਆਪਾਂ ਹੁਣ ਗੱਲ ਕਰੀਏ ਪਿੱਛੇ ਦਿਖਾਈਏ ਤਾਂ ਨਾ ਥਾਈ ਸਪੇਸ ਵਗੈਰਾ।
ਹਾਂ, ਜੋ ਆਪਾਂ ਲੈਗ ਰੂਮ ਦਿਖਾ ਦਿੰਦੇ ਹੈਗੇ ਹਾਂ।
ਹਾਂਜੀ ਬਿਲਕੁਲ
ਜਿਹੜਾ ਇਹਦਾ ਲੈਗ ਰੂਮ ਵੀ ਹੈਗਾ, ਦੇਖੋ ਆਪਾਂ ਮੂਹਰੇ ਬੈਠੇ ਸੀਗੇ, ਬਹੁਤ ਵਧੀਆ ਲੈਗ ਰੂਮ ਹੈਗਾ।
ਜੀ ਜੀ ਬਿਲਕੁਲ।
ਫੈਮਿਲੀ ਕਾਰ ਹੈਗੀ ਹੈ, ਫੈਮਿਲੀ ਦੇ।
ਫੈਮਿਲੀ ਕਾਰ ਬਿਲਕੁਲ
ਹਾਂਜੀ ਹਾਂਜੀ ਇਹਦੇ ਵਿੱਚ ਕੀ ਹੈਗਾ, ਇਹ ਇਸ ਤਰ੍ਹਾਂ ਦੀ ਕਾਰ ਹੈਗੀ ਆ, ਮੰਨ ਲਓ ਤੁਸੀਂ ਲੌਂਗ ਰੂਟ ਦੇ ਉੱਪਰ ਨਿਕਲਦੇ ਹੈਗੇ ਹੋ ਤਾਂ ਤੁਹਾਨੂੰ ਕਦੇ ਵੀ ਥਕਾਵਟ ਮਹਿਸੂਸ ਨਹੀਂ ਹੋਊਗੀ।
ਜੀ। ਓਕੇ।
ਹਾਂ ਹਾਂ ਕੰਫਰਟੇਬਲ ਕਾਰ ਆ, ਸਭ ਤੋਂ ਕੰਫਰਟੇਬਲ ਕਾਰ ਆ ਜਾਂਦੀ ਹੈ।
ਇੱਕ ਚੀਜ਼ ਬਾਈ ਜੀ ਮੈਂ ਹੋਰ ਦੇਖੀ ਆ, ਜਿੱਦਾਂ ਆਪਾਂ ਹੁਣ ਹਾਈਟ ਦੇ ਹਿਸਾਬ ਨਾਲ ਦੇਖੀਏ, ਛੇ ਫੁੱਟ ਦਾ ਬੰਦਾ ਹਾਈਟ ਦਾ ਹਿਸਾਬ ਨਾਲ ਬੈਠ ਜਾਂਦਾ, ਤਾਂ ਪਿੱਛੇ ਜਿਹੜਾ ਆਪਣਾ ਹੈਡ ਹੈਡ ਰੂਮ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਕੰਪ ਬਿਲਕੁਲ।
ਹੂੰ ਹਾਂਜੀ ਹਾਂਜੀ ਹਾਂ ਹੈਡ ਰੂਮ ਇਹਦਾ ਬਹੁਤ ਬੈਸਟ ਹੈਗਾ ਸਰ। ਆਹ ਦੇਖੋ ਮੇਰੇ ਟਰਬਨ ਬੰਨੀ ਹੋਈ ਹੈ ਬਾਈ ਜੀ। ਹਾਂਜੀ ਹਾਂਜੀ ਦੇਖੋ, ਆਹ ਦੇਖੋ ਹਜੇ ਵੀ ਇੰਨਾ ਗੈਪ ਹੈਗਾ ਚਾਰ ਉਂਗਲਾਂ ਦਾ।
ਤਾਂ ਆਹ ਕੰਪਨੀ ਨੇ ਦੇਖੋ ਤੁਸੀਂ ਹੈ ਨਾ ਇਹਦੇ ਵਾਸਤੇ ਸਪੈਸ਼ਲ ਡਿਜ਼ਾਈਨ ਬਣਾਇਆ ਹੈ ਨਾ।
ਹਾਂਜੀ ਹਾਂਜੀ ਹਾਂ ਇਹ ਡਿਜ਼ਾਈਨ ਦੇਖੋ ਕਿੱਦਾਂ ਵਧੀਆ ਉਹ ਕੀਤਾ ਹੈਗਾ ਗਾ। ਹਾਂਜੀ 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 ਹਾਂ ਲਾਈਟਾਂ ਵਗੈਰਾ ਸਾਰਾ ਕੁਝ ਇਹਦੇ ਵਿੱਚ, ਐਲ ਈ ਡੀ ਲਾਈਟਸ ਆ ਜਾਂਦੀ ਹੈ ਸਾਰੀ ਇਹ।
ਹਾਂਜੀ ਹਾਂਜੀ। ਬਾਕੀ ਪਿੱਛੇ ਵਗੈਰਾ ਰੀਡਿੰਗ ਲਾਈਟ ਵਗੈਰਾ ਆ ਜਾਂਦੀ ਆ, ਐਲ ਈ ਡੀ ਲਾਈਟ।
ਹਾਂਜੀ ਹਾਂਜੀ ਹਾਂਜੀ
ਬਾਕੀ ਆ ਸੀਟਾਂ ਦੇਖੋ ਵੈਂਟੀਲੇਟਡ ਆ ਤੇ ਥਾਈ ਸਪੇਸ ਵਧੀਆ ਮਿਲਣ ਵਾਲੀ ਹੈ। ਤੁਸੀਂ ਇੱਧਰ ਚਾਰਜਿੰਗ ਪੁਆਇੰਟ ਤੇ ਏਸੀ ਵੈਂਟ ਤੁਹਾਨੂੰ ਦਿਨ ਨੂੰ ਦੇਖਣ ਨੂੰ ਮਿਲ ਜਾਣਗੇ। ਤੇ ਬਾਕੀ ਤੁਹਾਨੂੰ ਆ ਜਾਓ ਬੂਟ ਸਪੇਸ ਦੀ ਗੱਲ ਕਰਦੇ ਹਾਂ ਜੀ।
ਬੂਟ ਸਪੇਸ ਦੇ ਵਿੱਚ ਰੀਅਰ ਦੇ ਵਿੱਚ ਜਿਵੇਂ ਡੀਫੋਗਰ ਆ ਗਿਆ, ਵਾਈਪਰ ਵਾਸ਼ਰ ਆ ਗਿਆ, ਠੀਕ ਹੈ।
ਜੀ
ਸ਼ਾਰਕ ਐਂਟੀਨਾ ਵੀ ਇਹਦਾ ਬਹੁਤ ਮਤਲਬ ਕਿ ਯੂਨੀਕ ਜੀ ਟਾਈਪ ਆ, ਸ਼ਾਰਕ ਐਂਟੀਨਾ ਇਹਦੇ ਵਿੱਚ ਆ ਜਾਂਦਾ ਹੈਗਾ।
ਓਕੇ, ਠੀਕ ਹੈ ਜੀ।
ਸਕੋਡਾ ਦਾ ਲੋਗੋ ਆ ਗਿਆ।
ਬੈਚਿੰਗ ਵਗੈਰਾ ਤੁਹਾਨੂੰ ਇੱਥੇ ਦੇਖਣ ਨੂੰ ਮਿਲ kylaq।
ਹਾਂਜੀ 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 ਪਾਰਸਲ ਬੂਟ ਸਪੇਸ ਇਹਦੇ ਦੀ ਗੱਲ ਕਰੀਏ ਤਾਂ ਸਭ ਤੋਂ ਬੈਸਟ ਇਹਦਾ ਜਿਹੜਾ ਬੂਟ ਸਪੇਸ ਹੈਗਾ ਗਾ, ਜਿਹੜਾ ਇਹਦਾ ਬੂਟ ਸਪੇਸ ਆ ਚਾਰ ਸੌ ਛਿਆਲੀ ਲੀਟਰ ਦਾ ਬੂਟ ਸਪੇਸ ਆ, ਚਾਰ ਸੌ ਛਿਆਲੀ ਲੀਟਰ ਬਹੁਤ ਹੋ ਜਾਂਦਾ ਵੀਰੇ।
ਤੇ ਜੇ ਬੂਟ ਸਪੇਸ ਦੀ ਗੱਲ ਕਰੀਏ ਤਾਂ ਚਾਰ ਸੌ ਛਿਆਲੀ ਲੀਟਰ ਦਾ ਬਹੁਤ ਹੋ ਜਾਂਦਾ ਜੀ।
ਕਿਉਂਕਿ ਅੱਜ ਦੇ ਟਾਈਮ ਆਪਾਂ ਦੇਖੀਏ ਤਾਂ ਜਿਹੜੀਆਂ ਵੀ Hatchback ਗੱਡੀਆਂ ਆ ਰਹੀਆਂ ਉਹਨਾਂ ਦਾ ਨੀਅਰ ਅਬਾਊਟ ਤਿੰਨ ਸਾਢੇ ਤਿੰਨ ਸੌ ਦੇ ਨੀਅਰ ਅਬਾਊਟ ਹਾਂ ਹੈਗਾ ਹੈਗਾ ਬਟ ਰੇਂਜ ਉਹਨਾਂ ਦੀ ਉਹੀ ਨੌ ਦਸ ਗਿਆਰਾਂ ਲੱਖ ਰੁਪਏ ਦੇ ਵਿੱਚ ਹੈਗੀ ਹੈਗੀ।
ਜੀ ਬਸ ਇੱਥੇ ਜੀ, ਬਿਲਕੁਲ ਜੀ।
ਇਹ ਸਭ ਤੋਂ ਬੈਸਟ ਸੈਗਮੈਂਟ ਹੈਗਾ ਜਿਹੜਾ ਹੈਚ Hatchback ਕਸਟਮਰ ਗੱਡੀ ਦੇਖ ਰਿਹਾ, ਇੱਕ ਵਾਰੀ ਜ਼ਰੂਰ ਇਹ ਗੱਡੀ ਆ ਕੇ ਤੁਸੀਂ ਦੇਖੋ।
ਬੈਸਟ ਸੈਗਮੈਂਟ ਦੇ ਜੀ ਬਿਲਕੁਲ। ਤੇ ਜਿਹੜੀ ਤੁਸੀਂ ਇਹ ਗੱਡੀ ਮਿੱਤਰੋ ਦੇਖ ਰਹੇ ਸੀਗੇ, ਬਾਈ ਜੀ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਹੈ ਨਾ।
ਹਾਂਜੀ ਹਾਂਜੀ ਹਾਂਜੀ
ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮੈਂ ਨੰਬਰ ਦਿੱਤਾ ਹੋਇਆ, ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ। ਬਠਿੰਡੇ ਦੇ ਵਿੱਚ ਕਿਤੇ ਵੀ ਤੁਸੀਂ ਗੱਡੀ ਬੁੱਕ ਕਰਾਉਣੀ ਸਕੋਡਾ ਦੀ, ਸਕੋਡਾ ਬਾਰੇ ਜਾਣਕਾਰੀ ਲੈਣੀ ਆ ਤਾਂ ਨੰਬਰ ਦਿੱਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਜੇ ਮੈਂ ਗੱਲ ਕਰਾਂ ਸਕੋਡਾ ਦੀ ਇਸ ਮਾਡਲ ਦੀ, ਤਾਂ ਇਹ ਸਕੋਡਾ ਦਾ ਹੁਣ ਤੱਕ ਦਾ ਸਭ ਤੋਂ ਮਤਲਬ ਕਿ ਬਜਟ ਜਾਂ ਕਿ ਸਸਤਾ ਐਸ ਯੂ ਵੀ ਵੇਰੀਐਂਟ ਆ ਜਾਂ ਮਾਡਲ ਆ, ਕਿਉਂਕਿ ਹੁਣ ਵਾਲੀਆਂ ਜਿਹੜੀਆਂ ਬਾਈ ਜੀ ਆਪਾਂ ਕਰੀਏ ਪਹਿਲਾਂ ਵਾਲੀਆਂ ਜਿਵੇਂ ਸਲਾਵੀਆ ਕੁਸ਼ਾਕ ਸੀ ਥੋੜ੍ਹਾ ਜਿਹਾ ਹਾਈ ਹਾਈ ਰੇਂਜ ਦੇ ਵਿੱਚ ਸੀ।
ਪਹਿਲਾਂ ਹਾਂਜੀ ਹਾਂਜੀ ਉਹ ਥੋੜ੍ਹੇ ਜਿਹੇ ਹਾਇਰ ਰੇਂਜ ਦੇ ਵਿੱਚ ਸੀਗੇ। ਹਾਂਜੀ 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 ਜਿਵੇਂ ਸਭ ਤੋਂ ਸਭ ਤੋਂ ਸਸਤੀ ਜਿੰਨੀਆਂ ਵੀ ਹੁਣ ਤੱਕ ਗੱਡੀਆਂ ਆ ਰਹੀਆਂ ਸਭ ਤੋਂ safest, ਸਭ ਸਸਤੀ, ਪਲੱਸ ਇਹਦੀ ਐਵਰੇਜ ਸਭ ਤੋਂ ਬੈਸਟ ਹੈਗੀ ਆ, ਠੀਕ ਹੈ।
ਹੁਣ ਤੱਕ ਦੀ ਮਤਲਬ ਸਕੋਡਾ ਦੀ ਸਭ ਤੋਂ ਸਸਤੀ ਸਸਤੀ ਐ, safest ਲਗਜ਼ਰੀ। ਅੱਛਾ ਜੀ ਜੀ
ਹਾਂਜੀ ਹਾਂਜੀ ਸੇਫਟੀ, ਟੈਕਨੋਲੋਜੀ, ਹਾਂਜੀ ਹਾਂਜੀ ਸਭ ਤੋਂ ਬੈਸਟ ਗੱਡੀ ਹੈਗੀ ਹੈ।
ਬਿਲਕੁਲ। ਤੇ ਦੋਸਤੋ ਇਹ ਸੀਗੀ kylaq, ਜਾਣਕਾਰੀ ਚੰਗੀ ਲੱਗੀ ਤਾਂ ਤੁਸੀਂ ਆਪੇ ਸ਼ੇਅਰ ਕਰ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।